ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ PunjabiBulletin. 11 ਵਜੇ ਕਿਸਾਨਾਂ ਦੀ ਕਾਲ ਸੀ ਕਿ ਕੂਚ ਕਰਾਂਗੇ ਤੇ 11 ਵਜੇ ਅਥਰੂ ਗੈਸ ਦੇ ਗੋਲੇ ਲਗਾਤਾਰ ਛੱਡਣੇ ਸ਼ੁਰੂ ਕਰ ਦਿੱਤੇ ਗਏ ਨੇ। 11 ਵਜੇ ਨੇ, ਹਾਲੇ ਇੱਕ ਪਾਸੇ ਮੀਟਿੰਗ ਹੋ ਰਹੀ ਹੈ ਕਿਸਾਨ ਜਥੇਬੰਦੀਆਂ ਦੀ ਕਿ ਕੀ ਹੁਕਮ ਹੋਏਗਾ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਹਾਲੇ ਕੁਝ ਅਫਸਰਾਂ ਨਾਲ ਮੀਟਿੰਗ ਚੱਲ ਰਹੀ ਹੈ, ਪਰ 11 ਵਜੇ ਹੀ ਅਥਰੂ ਗੈਸ ਦੇ ਗੋਲੇ ਜਿਹੜੇ ਹੈ ਉਹ ਛੱਡਣੇ ਸ਼ੁਰੂ ਕਰ ਦਿੱਤੇ ਗਏ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਕਈ ਅਥਰੂ ਗੈਸ ਦੇ ਗੋਲੇ ਛੱਡੇ ਗਏ ਤੇ ਉਸ ਤੋਂ ਬਾਅਦ ਹੁਣ ਕੀ ਹੋਏਗਾ, ਇਹ ਇਧਰੋਂ ਕੀ ਹੁਕਮ ਹੁੰਦਾ ਹੈ ਉਹ ਉਸ ਤੋਂ ਬਾਅਦ। ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਸ਼ਾਇਦ ਇਹ ਅੱਗੇ ਸੀਗੇ ਤੇ ਉਹਨਾਂ ਦੇ ਉੱਤੇ ਜਿਹੜੇ ਲਗਾਤਾਰ ਅਥਰੂ ਗੈਸ ਦੇ ਗੋਲੇ ਛੱਡੇ ਗਏ, ਉਹਦਾ ਅਸਰ ਜਿਹੜਾ ਹੈ ਜਿਹੜੇ ਅੱਗੇ ਨੌਜਵਾਨ ਖੜੇ ਸੀ ਉਹਨਾਂ ਦੇ ਉੱਤੇ ਹੋਣਾ ਸ਼ੁਰੂ ਹੋ ਗਿਆ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਉਸ ਪਾਸਿਓਂ ਹਮਲਾ ਹੋਇਆ। ਸਭ ਤੋਂ ਜ਼ਿਆਦਾ ਜਿਹੜੇ ਮੀਡੀਆ ਦੇ ਕਰਮਚਾਰੀ ਅੱਗੇ ਸੀ, ਉਹਨਾਂ ਦੀਆਂ ਵੀ ਅੱਖਾਂ ਦੇ ਉੱਤੇ ਜਿਹੜਾ ਅਸਰ ਹੋਇਆ ਹੈ। ਤੇ ਇਹ ਤਸਵੀਰਾਂ ਸਵੇਰ 11 ਵਜੇ ਦੀਆਂ ਨੇ, ਜਦੋਂ ਕਿ ਗੱਲ ਹੋਈ ਸੀ ਕਿ 11 ਵਜੇ ਕੀ ਹੋਏਗਾ, ਪਰ ਉਸ ਤੋਂ ਬਾਅਦ ਉਧਰੋਂ ਦੀ ਜਿਹੜਾ ਹੈ ਹਮਲਾ ਹੋਇਆ ਤੇ ਅਥਰੂ ਗੈਸ ਦੇ ਜਿਹੜੇ ਗੋਲੇ ਹੈ, ਉਸ ਤੋਂ ਬਾਅਦ ਜਿਹੜੇ ਸਭ ਤੋਂ ਅੱਗੇ ਖੜੇ ਸੀ ਉਹਨਾਂ ਤੇ ਅਸਰ ਹੋਇਆ। ਇਹ ਤਸਵੀਰਾਂ ਸ਼ੰਭੂ ਬਾਰਡਰ ਦੀਆਂ, ਜਿੱਥੇ ਕਿ ਜਿਹੜੇ ਜਿਹੜੇ ਅੱਗੇ ਸੀਗੇ ਉਹ ਹੁਣ ਜਿਨ੍ਹਾਂ ਦੀਆਂ ਅੱਖਾਂ ਤੇ ਜਿਹੜੇ ਕਿ ਕੋਈ ਤਿਆਰ ਨਹੀਂ ਸੀ, ਉਹਨਾਂ ਨੂੰ ਲੱਗਿਆ ਕਿ ਪਤਾ ਨਹੀਂ ਕੀ ਹੋਏਗਾ। ਉਸ ਤੋਂ ਬਾਅਦ ਲਗਾਤਾਰ ਜਿਹੜੇ ਅਥਰੂ ਗੈਸ ਦੇ ਗੋਲੇ ਛੱਡੇ ਗਏ, ਉਸ ਤੋਂ ਬਾਅਦ ਦੀਆਂ ਇਹ ਤਸਵੀਰਾਂ ਨੇ। ਸ਼ੰਭੂ ਬਾਰਡਰ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਦੋ ਡਰੋਨ ਉਸ ਪਾਸੇ ਉਹ ਸੁਰੱਖਿਆ ਫੋਰਸਾਂ, ਤਿੰਨ ਡਰੋਨ ਹੁਣ ਨਜ਼ਰ ਆ ਰਹੇ ਨੇ ਕਿ ਜੋ ਕਿ ਇਕੱਠੇ ਆਏ ਸੀ ਤੇ ਕਿਸਾਨ ਪਤੰਗਾਂ ਦੇ ਨਾਲ ਉਹਨਾਂ ਨੂੰ ਸੁੱਟਣਾ ਚਾਹੁੰਦੇ ਨੇ। ਇਹ ਤਿੰਨ ਡਰੋਨ ਤੁਸੀਂ ਦੇਖ ਸਕਦੇ ਹੋ ਕਿ ਕੁਝ ਦੇਰ ਪਹਿਲਾਂ ਇਹਨਾਂ ਦੇ ਵਿੱਚੋਂ ਇੱਕ ਡਰੋਨ ਅਥਰੂ ਗੈਸ ਦੇ ਗੋਲੇ ਛੱਡ ਕੇ ਗਿਆ ਸੀ ਤੇ ਉਸ ਤੋਂ ਬਾਅਦ ਹੁਣ ਤਿੰਨ ਡਰੋਨ ਇਕੱਠੇ ਹੀ ਆਉਂਦੇ ਹੋਏ ਨਜ਼ਰ ਆ ਰਹੇ ਨੇ। ਇਹ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਨੇ ਪਤੰਗਾਂ ਵਧਾਈਆਂ ਹੋਈਆਂ ਤਾਂ ਕਿ ਇਹਨਾਂ ਨੂੰ ਸੁੱਟਿਆ ਜਾ ਸਕੇ ਤੇ ਡਰੋਨ ਜਿਹੜੇ ਹੈ ਹੁਣ ਵਾਪਸ ਹੁੰਦੇ ਹੋਏ ਨਜ਼ਰ ਆ ਰਹੇ ਹੈ। ਦੋ ਡਰੋਨ ਜਿਹੜੇ ਕਿ ਵਾਪਸ ਹੁੰਦੇ ਹੋਏ ਨਜ਼ਰ ਆ ਰਹੇ ਹੈ, ਇੱਕ ਡਰੋਨ ਵਾਪਸ ਜਾ ਚੁੱਕਿਆ ਹੈ। ਇਹ ਤਸਵੀਰਾਂ ਸ਼ੰਭੂ ਬਾਰਡਰ ਦੀਆਂ, ਜਿੱਥੇ ਕਿ ਇਹ ਹਾਲਾਤ ਨੇ ਕਿ ਡਰੋਨ ਦੇ ਨਾਲ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਕਿਸਾਨਾਂ ਤੇ। ਕੁਝ ਦੇਰ ਪਹਿਲਾਂ ਇੱਕ ਡਰੋਨ ਦੇ ਨਾਲ ਕਈ ਅਥਰੂ ਗੈਸ ਦੇ ਗੋਲੇ ਛੱਡੇ ਗਏ, ਉਸ ਤੋਂ ਬਾਅਦ ਹੁਣ ਤਿੰਨ ਡਰੋਨ ਆਏ ਸੀ ਤੇ ਹੁਣ ਦੋ ਵਾਪਸ ਜਾ ਚੁੱਕੇ ਤੇ ਇੱਕ ਡਰੋਨ ਇਸ ਟਾਈਮ ਨਜ਼ਰ ਆ ਰਿਹਾ ਹੈ। ਇਹ ਤਸਵੀਰਾਂ, ਸਿੱਧੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸ਼ੰਭੂ ਬਾਰਡਰ ਤੋਂ। ਇੱਕ ਡਰੋਨ ਜਿਹੜਾ ਹੈ ਉਹ ਹਾਲੇ ਨਜ਼ਰ ਆ ਰਿਹਾ ਹੈ, ਜਿਹੜਾ ਕਿ ਹਰਿਆਣਾ ਵਾਲੇ ਪਾਸੇ ਹੈ ਤੇ ਉਹ ਕਈ ਚੱਕਰ ਲਗਾਉਣ ਤੋਂ ਬਾਅਦ ਹੁਣ ਵਾਪਸ ਚਲਾ ਗਿਆ ਹੈ। ਡਰੋਨ ਦੇ ਨਾਲ ਅਥਰੂ ਗੈਸ ਦੇ ਗੋਲੇ ਕਿਸਾਨਾਂ ਦੇ ਉੱਤੇ ਛੱਡੇ ਜਾ ਰਹੇ ਨੇ ਤੇ ਅੱਜ ਇਦਾਂ ਲੱਗਦਾ ਹੈ ਕਿਉਂਕਿ ਕਿਸਾਨਾਂ ਦੀ ਕਾਲ ਸੀਗੀ ਕਿ ਅੱਜ ਅਸੀਂ ਉੱਧਰ ਜਾਵਾਂਗੇ, ਉਸ ਤੋਂ ਬਾਅਦ ਕਈ ਸਾਰੇ ਡਰੋਨ ਅੱਜ ਆਏ ਨੇ। ਪਹਿਲਾਂ ਇੱਕ ਦੋ ਡਰੋਨ ਲੈ ਕੇ ਆਉਂਦੇ ਸੀ ਸੁਰੱਖਿਆ ਫੋਰਸਾਂ, ਪਰ ਅੱਜ ਬਹੁਤ ਸਾਰੇ ਡਰੋਨ ਨੇ। ਇੱਕ ਵਾਰ 'ਚ ਤਿੰਨ ਤਿੰਨ ਚਾਰ ਚਾਰ ਡਰੋਨ ਇੱਧਰ ਭੇਜੇ ਜਾ ਰਹੇ ਨੇ। ਉਹਨਾਂ ਤੋਂ ਹਾਲੇ ਦੇਖਦੇ ਹਾਂ ਕਿ ਉਹ ਕਿੰਨੇ ਅਥਰੂ ਗੈਸ ਦੇ ਗੋਲੇ ਛੱਡ ਸਕਦੇ ਨੇ। ਕੈਮਰਾ ਪਰਸਨ ਮਨੀਸ਼ ਦੇ ਨਾਲ ਇਮਰਾਨ ਖਾਨ, PunjabiBulletin, Shambhu ਬਾਰਡਰ।